ਸਤਿ ਸ਼੍ਰੀ ਅਕਾਲ, ਮੈਂ ਹਾਂ ਤੇ SMZ News ਦੇ ਦਰਸ਼ਕਾਂ ਦਾ ਸਵਾਗਤ ਹੈ। ਇੱਕ ਵਾਰ ਫਿਰ ਹਾਜ਼ਰ ਹਾਂ ਤੁਹਾਡੇ ਸਾਹਮਣੇ ਦੇਸ਼ ਵਿਦੇਸ਼ ਦੀਆਂ ਖਬਰਾਂ ਨੂੰ ਲੈ ਕੇ ਤੇ ਪਾਉਂਦੇ ਹਾਂ ਇੱਕ ਨਜ਼ਰ TOP 20 ਹੈਡਲਾਈਨਸ ਤੇ।
ਛਾ ਗਈ ਮਾਨ ਸਰਕਾਰ, ਇੱਕ ਦਿਨ ਦੇ ਵਿੱਚ ਕਮਾਏ 2945 ਕਰੋੜ ਰੁਪਏ। ਲੋਕਪੱਖੀ ਅਤੇ ਵਿਕਾਸ ਮੁਖੀ ਨੀਤੀਆਂ ਸਦਕਾ ਪੰਜਾਬ ਸ਼ਹਿਰੀ ਯੋਜਨਾ ਪ੍ਰਬੰਧੀ ਅਤੇ ਵਿਕਾਸ ਅਥਾਰਟੀ ਅਤੇ ਹੋਰ ਖੇਤਰੀ ਵਿਕਾਸ ਅਥਾਰਟੀਆਂ ਨੇ ਵੱਖ-ਵੱਖ ਜਾਇਦਾਦਾਂ ਦੀ ਈ ਨਿਲਾਮੀ ਦੁਆਰਾ ਕਮਾਏ ਕਰੋੜਾਂ ਰੁਪਏ। ਆਤਿਸ਼ੀ ਹੋਣਗੇ ਦਿੱਲੀ ਦੇ ਹੁਣ ਨਵੇਂ ਮੁੱਖ ਮੰਤਰੀ, 11 ਸਾਲਾਂ ਬਾਅਦ ਕੋਈ ਮਹਿਲਾ ਸੰਭਾਲੇਗੀ ਰਾਜਧਾਨੀ ਦੀ ਕਮਾਨ। ਭਾਜਪਾ ਸਾਂਸਦ ਅਤੇ ਅਦਾਕਾਰਾ ਕੰਗਨਾ ਰਣੌਤ ਨੇ ਇੱਕ ਵਾਰ ਫਿਰ ਜਰਨੈਲ ਸਿੰਘ ਭਿੰਡਰਾਂਵਾਲਿਆਂ ਨੂੰ ਲੈ ਕੇ ਦਿੱਤਾ ਵਿਵਾਦਿਤ ਬਿਆਨ। ਕੰਗਨਾ ਰਣੌਤ ਨੇ ਜਰਨੈਲ ਸਿੰਘ ਭਿੰਡਰਾਂਵਾਲਿਆਂ ਨੂੰ ਆਖਿਆ ਅੱਤਵਾਦੀ। ਸ਼ਰਾਬ ਦੇ ਨਸ਼ੇ ਵਿੱਚ ਹੈਵਾਨ ਬਣ ਬੈਠਿਆ ਪਿਓ, 10 ਸਾਲਾਂ ਦੀ ਧੀ ਨੂੰ ਜ਼ਮੀਨ ਤੇ ਮਾਰ-ਮਾਰ ਕੇ ਕੁੱਟਿਆ, ਟੁੱਟੀ ਬਾਂਹ, ਹਸਪਤਾਲ ਦੇ ਵਿੱਚ ਕਰਾਇਆ ਗਿਆ ਭਰਤੀ। ਦਿੱਲੀ ਦੇ ਸੀਐਮ ਦੇ ਅਹੁਦੇ ਤੋਂ ਅਰਵਿੰਦ ਕੇਜਰੀਵਾਲ ਨੇ ਦਿੱਤਾ ਅਸਤੀਫਾ, ਹੁਣ ਆਤਿਸ਼ੀ ਕਰਨਗੇ ਸਰਕਾਰ ਬਣਾਉਣ ਦਾ ਦਾਅਵਾ। ਨਵੇਂ ਰਾਜਪਾਲ ਨੇ ਮਾਨ ਸਰਕਾਰ ਦੇ ਵੱਲੋਂ ਲਿਆਂਦੇ ਬਿੱਲ ਨੂੰ ਦਿੱਤੀ ਮਨਜ਼ੂਰੀ, ਹੁਣ ਪੰਚਾਇਤ ਚੋਣਾਂ 'ਚ ਨਵਾਂ ਕਾਨੂੰਨ ਆਵੇਗਾ। ਜਿਸ ਦੇ ਮਾਪਿਆਂ ਨੇ ਅੱਤਵਾਦੀ ਅਫਜ਼ਲ ਗੁਰੂ ਨੂੰ ਫਾਂਸੀ ਤੋਂ ਬਚਾਉਣ ਦੀ ਕੀਤੀ ਕੋਸ਼ਿਸ਼, ਉਸ ਨੂੰ ਹੀ ਬਣਾ ਦਿੱਤਾ ਹੈ ਮੁੱਖ ਮੰਤਰੀ, ਸਵਾਤੀ ਮਾਲੀਵਾਲ ਦਾ ਵੱਡਾ ਬਿਆਨ। ਪੰਜਾਬੀ ਗਾਇਕ ਆਰਨੇਤ ਨੂੰ ਮਿਲੀ ਜਾਨੋਂ ਮਾਰਨ ਦੀ ਧਮਕੀ, ਮੰਗੀ ਗਈ 1 ਕਰੋੜ ਦੀ ਫਿਰੌਤੀ। ਜਿਗਰਾ ਦੇ ਵਿੱਚ ਦਿਲਜੀਤ ਦੋਸਾਂਝ ਦਾ ਧਮਾਕਾ, ਆਲੀਆ ਭੱਟ ਦੇ ਨਾਲ ਗਾਇਆ ਗੀਤ, ਆਲੀਆ ਫਿਲਮ ਦੇ ਵਿੱਚ ਵੇਦਾਂਗ ਦੀ ਭੈਣ ਦੇ ਕਿਰਦਾਰ ਦੇ ਵਿੱਚ ਆਉਣਗੀ ਨਜ਼ਰ। ਆਪ ਵਿਧਾਇਕ ਦੀ ਮੁੱਖ ਮੰਤਰੀ ਰਿਹਾਇਸ਼ ਤੇ ਮੀਟਿੰਗ, 26 ਅਤੇ 27 ਸਤੰਬਰ ਨੂੰ ਬੁਲਾਇਆ ਗਿਆ ਵਿਧਾਨ ਸਭਾ ਸੈਸ਼ਨ। ਪੀਐਮ ਮੋਦੀ ਨੇ ਆਪਣੇ ਜਨਮ ਦਿਨ ਤੇ 25 ਲੱਖ ਮਹਿਲਾਵਾਂ ਨੂੰ ਦਿੱਤਾ ਤੋਹਫਾ, ਓਡੀਸ਼ਾ ਦੇ ਵਿੱਚ ਸ਼ੁਰੂ ਕੀਤੀ ਸੁਭੱਦਰਾ ਸਕੀਮ। ਪੰਜਾਬੀ ਨੌਜਵਾਨ ਦਾ ਹਰਿਦੁਆਰ 'ਚ ਐਨਕਾਊਂਟਰ, 5 ਕਰੋੜ ਰੁਪਏ ਦੇ ਲੁੱਟ ਮਾਮਲੇ 'ਚ ਵਿੱਚ ਸ਼ਾਮਲ। ਪੰਜਾਬੀ ਗਾਇਕ ਜੱਜ ਧਾਮੀ ਨੂੰ ਹੋਇਆ ਕੈਂਸਰ, ਸੋਸ਼ਲ ਮੀਡੀਆ ਤੇ ਸ਼ੇਅਰ ਕੀਤੀ। ਪੰਜਾਬ ਦੀ ਸੱਤਾ ਭਗਵੰਤ ਮਾਨ ਨਹੀਂ, ਜੇਲ੍ਹ ਦੇ ਵਿੱਚ ਬੈਠੇ ਗੈਂਗਸਟਰ ਚਲਾ ਰਹੇ ਸਰਕਾਰ। ਧਰਨਾ ਪ੍ਰਦਰਸ਼ਨ ਕਰ ਕਾਂਗਰਸ ਦੇ ਸਾਬਕਾ ਵਿਧਾਇਕ ਗੁਰਕੀਰਤ ਸਿੰਘ ਕੋਟਲੀ ਦੇ ਵੱਲੋਂ ਸਰਕਾਰ ਤੇ ਚੁੱਕੇ ਗਏ ਸਵਾਲ। ਪੰਜਾਬ ਦੇ ਵਿੱਚੋਂ ਲਾਅ ਐਂਡ ਆਰਡਰ ਦੀ ਸ਼ਰੇਆਮ ਉਡਾਈਆਂ ਜਾ ਰਹੀਆਂ ਹਨ ਧੱਜੀਆਂ, ਰੋਜ਼ਾਨਾ ਲੁੱਟ ਖੋਹ, ਕਤਲ, ਫਿਰੌਤੀ ਅਤੇ ਵਿਕ ਰਿਹਾ ਸ਼ਰੇਆਮ ਨਸ਼ਾ, ਜਿਸ ਦੇ ਤਹਿਤ ਪਟਿਆਲਾ ਵਿੱਚ ਪੰਜਾਬ ਯੂਥ ਕਾਂਗਰਸ ਦੇ ਵੱਲੋਂ ਰੋਸ ਪ੍ਰਦਰਸ਼ਨ ਕਰ ਪੰਜਾਬ ਸਰਕਾਰ ਖਿਲਾਫ ਕੀਤੀ ਨਾਅਰੇਬਾਜ਼ੀ। ਪੰਜਾਬ ਪੁਲਿਸ ਨੇ ਅੰਮ੍ਰਿਤਸਰ ਦੇ ਵਿੱਚ ਸਰਹੱਦ ਪਾਰ ਨਸ਼ੀਲੀ ਦਵਾਈਆਂ ਦੀ ਤਸਕਰੀ ਦੇ ਨੈਟਵਰਕ ਦਾ ਕੀਤਾ ਪਰਦਾਫਾਸ਼, 4 ਕਿਲੋ 580 ਗ੍ਰਾਮ ਹੈਰੋਇਨ ਸਮੇਤ ਇੱਕ ਆਰੋਪੀ ਕੀਤਾ ਗਿਆ ਕਾਬੂ। ਦੂਜੇ ਮਾਮਲੇ ਦੇ ਵਿੱਚ ਤਿੰਨ ਗ੍ਰਿਫਤਾਰ ਅਤੇ ਦੋ ਪਿਸਤੌਲ ਕੀਤੇ ਗਏ ਬਰਾਮਦ। ਮਿਆਂਮਾਰ ਦੇ ਵਿੱਚ ਚੱਕਰਵਾਤ ਰਾਹੀਂ ਤਬਾਹੀ ਹੋਈ, 74 ਲੋਕਾਂ ਦੀ ਹੋਈ ਮੌਤ, 89 ਲਾਪਤਾ, ਵਿਦੇਸ਼ਾਂ ਤੋਂ ਮਦਦ ਦੀ ਕੀਤੀ ਗਈ ਅਪੀਲ। ਫਿਰੋਜ਼ਾਬਾਦ ਵਿੱਚ ਪਟਾਕਿਆਂ ਦੇ ਗੋਦਾਮ ਦੇ ਵਿੱਚ ਹੋਇਆ ਵੱਡਾ ਧਮਾਕਾ, ਡਿੱਗਿਆ ਮਕਾਨ, ਪੰਜ ਲੋਕਾਂ ਦੀ ਹੋਈ ਮੌਤ, ਜ਼ਖਮੀਆਂ ਦਾ ਹਸਪਤਾਲ ਦੇ ਵਿੱਚ ਚੱਲ ਰਿਹਾ ਇਲਾਜ। ਪੁੱਤਰ ਨੇ ਕੀਤਾ ਪਿਤਾ ਦਾ ਕਤਲ, ਸਿਰ ਤੇ ਕਹੀ ਨਾਲ ਕੀਤੇ ਕਈ ਵਾਰ। ਬਠਿੰਡਾ ਜ਼ਿਲ੍ਹੇ ਦੇ ਪਿੰਡ ਨਾਥਪੁਰਾ ਦਾ ਮਾਮਲਾ, ਪਿਤਾ ਸ਼ਰਾਬ ਪੀਣ ਦਾ ਸੀ ਆਦੀ, ਸ਼ਰਾਬ ਦੇ ਨਸ਼ੇ ਵਿੱਚ ਪਤਨੀ ਅਤੇ ਪੁੱਤਰ ਨੂੰ ਬੇਰਹਿਮੀ ਦੇ ਨਾਲ ਕੁੱਟਦਾ ਸੀ। ਬਹਿਬਲ ਕਲਾਂ ਇਨਸਾਫ ਮੋਰਚਾ ਦੇ ਆਗੂ ਸੁਖਰਾਜ ਸਿੰਘ ਨੂੰ ਕੌਮੀ ਸੁਰੱਖਿਆ ਏਜੰਸੀ ਨੇ ਐਨਆਈਏ ਨੇ ਕੀਤਾ ਤਲਬ, 19 ਸਤੰਬਰ ਨੂੰ ਬੁਲਾਇਆ ਗਿਆ ਦਿੱਲੀ।
ਇਹ ਸਨ ਹੁਣ ਤੱਕ ਦੀਆਂ ਮੁੱਖ ਖਬਰਾਂ। ਕੱਲ੍ਹ ਫਿਰ ਹਾਜ਼ਰ ਹੋਵਾਂਗੇ ਹੋਰ ਵੀ ਨਵੀਆਂ ਤੇ ਤਾਜ਼ੀਆਂ ਅਪਡੇਟਸ ਦੇ ਨਾਲ। ਤੁਸੀਂ ਵੇਖਦੇ ਰਹੋ SMZ News.